ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਅੱਜ ਰਾਮੇ ਪਿੰਡ ਦੇ ਵਿੱਚ ਖੜੇ ਆਂ। ਰਾਮਾ ਪਿੰਡ ਦੋਸਤੋ, ਜਿੱਥੇ ਰਾਮਾ ਮੰਡੀ ਹੈ ਨਾ, ਜਿੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਹੈ, ਉਹਦੇ ਬਿਲਕੁਲ ਨਾਲ ਦਾ ਇਹ ਪਿੰਡ ਹੈ, ਬਿਲਕੁਲ ਸ਼ਹਿਰ ਦੇ ਨਾਲ ਪਿੰਡ ਹੈ। ਤੇ ਅਸੀਂ ਨਾ ਇੱਕ ਲੋੜਵੰਦ ਭਰਾ ਦੇ ਘਰੇ ਖੜੇ ਆਂ, ਜਿਹੜਾ ਕਿ ਸੀਟ ਤੇ ਲੱਗਿਆ ਕਿਸੇ ਪਿੰਡ ਦੇ ਵਿੱਚ, ਮਜ਼ਦੂਰੀ ਦਾ ਕੰਮ ਕਰਦਾ। ਜਿੱਥੇ ਘਰ ਦੇ ਹਾਲਾਤ ਨੂੰ ਮੈਂ ਦਿਖਾਵਾਂ ਨਾ, ਇਹ ਨਾ ਇਹਨਾਂ ਘਰ ਦੀਆਂ ਛੱਤਾਂ ਵੀ ਡਿੱਗੀਆਂ ਪਈਆਂ, ਸਾਰਾ ਮਤਲਬ ਬੁਰਾ ਹਾਲ ਹੀ ਆ। ਆਹ ਜਿਹੜਾ ਬਾੜਾ ਨਾ, ਇਹ ਬੱਕਰੀਆਂ ਵਾਲਾ ਬਾੜਾ ਹੈਗਾ, ਉਸ ਜਗ੍ਹਾ ਦੇ ਵਿੱਚ ਭਰਾ ਰਹਿ ਰਿਹਾ। ਤੇ ਬਾਈ ਦਾ ਨਾ ਮੈਂ ਆਜੋ ਅੰਦਰ ਆਜੋ, ਮੈਂ ਤੁਹਾਨੂੰ ਦਿਖਾ ਰਿਹਾ। ਬਾਈ ਦਾ ਇੱਕ ਬੇਟਾ ਹੈਗਾ, ਦੋ ਪਿਓ ਪੁੱਤ ਰਹਿੰਦੇ ਆ ਬਾਈ ਹੋਰੀ। ਤੇ ਆਹ ਖੜਾ ਆਪਣਾ ਕੋਲ ਭਰਾ ਤੇ ਇਹਦਾ ਇਹ ਬੇਟਾ ਹੈ। ਇਹ ਵੀਰ ਨਾ ਨੈਣਾ ਦੇਵੀ ਗਿਆ ਸੀਗਾ, ਕੋਈ ਉਧਰੋਂ ਨਾ ਕੋਈ ਜ਼ਹਿਰੀਲੀ ਚੀ- ਚੀਜ਼ ਇਹਦੇ ਕੋਈ ਲੱਗ ਗਈ ਤੇ ਉੱਥੋਂ ਵੀ ਇਹਨੂੰ ਕਾਰ ਤੇ ਲਿਆਂਦਾ। ਤੇ ਇਹਦੀ ਹਾਲਾਤ ਨਾ ਲੱਤ ਦੇ ਇੰਨੇ ਬੁਰੇ ਹਾਲ ਹੋ ਗਏ ਪੈਰ ਦੇ ਵੀ ਸਾਰਾ ਮਾਸ ਹੀ ਉਧੜਿਆ ਪਿਆ, ਜਿਵੇਂ ਆਲੂ ਨੂੰ ਛਿੱਲਿਆ ਪਿਆ ਹੈਗਾ। ਇਹ ਆਪਾਂ ਨਾ ਕੈਮਰੇ ਦੇ ਵਿੱਚ ਦਿਖਾ ਨਹੀਂ ਸਕਦੇ, ਕਿਉਂਕਿ ਪਹਿਲਾਂ ਤਾਂ ਮੈਂ ਤੁਹਾਨੂੰ ਥੋੜਾ ਦੱਸ ਦਿਆਂ। ਤੇ ਇਹ ਦੋਨੇ ਪਿਓ ਪੁੱਤ ਹੈ, ਮਾਂ ਇਹਦੀ ਵਿਚਾਰੇ ਦੀ ਹੈ ਹੀ ਨਹੀਂਗੀ। ਤੇ ਇਹ ਬੰਦਾ ਜਿਹੜਾ ਇਹ ਅਹ, ਕਿਸੇ ਨਾਲ ਪਿੰਡ ਦੇ ਵਿੱਚ ਲੱਗਿਆ ਹੈਗਾ, ਮਜ਼ਦੂਰੀ ਕਰਦਾ ਹੈਗਾ, ਕਹਿ ਲਓ ਸੀਟ ਤੇ ਲੱਗਿਆ, ਠੇਕੇ ਤੇ ਲੱਗਿਆ। ਇਹਨੇ ਗਾਹਾਂ ਵਾਲੇ ਪੈਸੇ ਵੀ ਫੜ ਕੇ ਇਸ ਇਸ ਮੁ- ਆਪਦੇ ਮੁੰਡੇ ਤੇ ਲਾਤੇ। ਇਹਦੀ ਬੇਨਤੀ ਇਹੀ ਹੈ ਕਿ ਮੇਰੇ ਮੁੰਡੇ ਦਾ ਕੋਈ ਇਲਾਜ ਕਰਾ ਦੇ। ਕੋਈ ਵੀ ਸੰਸਥਾ ਕਰਾ ਸਕਦੀ ਹੈ। ਊਂ ਤਾਂ ਇਹਨਾਂ ਤੋਂ ਡਾਕਟਰ ਨੇ ਮੰਗਿਆ ਲੱਖ ਰੁਪਿਆ, ਚਾਹੇ ਤਾਂ ਕੋਈ ਲੱਖ ਰੁਪਿਆ ਭਾਈ ਇਹਨਾਂ ਨੂੰ ਆਪਾਂ ਦੋ ਦੋ ਚਾਰ ਚਾਰ ਜਿੰਨੇ ਵੀ ਆਪਾਂ ਦੀ ਮਤਲਬ ਆਪਣੀ ਸਮਰੱਥਾ ਦੇ ਅਨੁਸਾਰ ਆਪਾਂ ਇਹਨੂੰ ਇਕੱਠਾ ਕਰਕੇ ਦੇ ਦਈਏ। ਨਹੀਂ ਜੇ ਕੋਈ ਸੰਸਥਾ ਇਹਨੂੰ ਅਡਾਪਟ ਕਰਦੀ ਹੈ, ਇਹਨੂੰ ਇਹਦਾ ਇਲਾਜ ਕਰਾ ਸਕਦੀ ਹੈ, ਤਾਂ ਉਹ ਇਲਾਜ ਕਰਾ ਦੇ। ਬਾਕੀ ਮੈਂ ਤੁਹਾਡੀ ਗੱਲਬਾਤ ਕਰਾਉਣਾ ਹੈ। ਬਈ ਆਪਣਾ ਨਾਂ ਦੱਸਿਓ ਕੀ ਹੈ?
ਜੰਟਾ।
ਜੰਟਾ ਸਿੰਘ ਆ, ਰਾਮਾ ਪਿੰਡ 'ਚ ਖੜੇ ਆ।
ਰਾਮੇ ਪਿੰਡ 'ਚ।
ਤੁਸੀਂ ਦੋਨੇ ਪਿਓ ਪੁੱਤ ਹੀ ਰਹਿੰਦੇ ਹੋ?
ਹਾਂ ਜੀ।
ਗੱਲ ਕੀ ਹੋਈ ਆਪਣੇ ਬੇਟੇ ਨੂੰ ਇਹਨੂੰ?
ਇਹ ਨੈਣਾ ਦੇਵੀ ਗਿਆ ਜੀ, ਉੱਥੋਂ ਕੀੜਾ ਛੂ ਗਿਆ।
ਹਾਂ।
ਜਦੋਂ ਇਹਨੇ ਮੈਨੂੰ ਦੱਸਿਆ, ਮੈਨੂੰ ਲਿਆਂਦਾ।
ਹੂੰ।
ਫਿਰ ਇਹਨੂੰ ਦਾਖਲ ਵੀ ਕਰਿਆ ਜੀ, ਉੱਥੋਂ ਪੁੱਛੋ ਕਰਿਆ, ਹੇਮ ਚ ਕਰਿਆ, ਬਠਿੰਡੇ ਕਰਿਆ, ਉੱਥੋਂ ਕੋਈ ਇਲਾਜ- ਉਹ ਤਾਂ ਇਹਨਾਂ ਤੋਂ ਲਾ ਪ੍ਰਾਈਵੇਟ ਦਾ ਦਾਖਲ ਹੀ ਨਹੀਂ ਕਰਿਆ, ਕਹਿੰਦੇ ਜੀ ਸਰਜਰੀ ਹੋਊਗੀ।
ਉਨ- ਉਹਨਾਂ ਨੇ ਫਿਰ ਕੀ ਆਖਿਆ ਡਾਕਟਰ ਨੇ? ਹੂੰ।
ਇਹ ਫਿਰ ਤਲਵੰਡੀ ਭੇਜਤਾ ਜੀ। ਉਦੋਂ ਬਾਅਦ ਉਹਦੇ ਕੋਲੇ ਗਿਆ, ਹੁਣ ਵੀਹ ਹਜ਼ਾਰ ਰੁਪਏ ਦੋ ਘੰਟਿਆਂ ਦੀ ਲੈ ਲਿਆ, ਟੈਸਟਾਂ ਟੂਸਟਾਂ ਦਾ ਕੀ, ਦਵਾਈਆਂ ਦਾ ਕੀ।
ਹੂੰ। ਹੂੰ।
ਮੈਂ ਹਾਰ ਕੇ ਭਰਾਵਾ ਮੈਂ ਇੱਥੋਂ ਚੱਕੇ ਨਹੀਂ ਜਾਣਾ।
ਹੂੰ।
ਜਿਹੜੀਆਂ ਕੋਲੇ ਦੋ ਬੱਕਰੀਆਂ ਉਹ ਵੇਚ ਕੇ ਗਿਆ ਸੀਗਾ ਜੀ।
ਹੂੰ।
ਹੁਣ ਉਦੋਂ ਬਾਅਦ ਤਾਂ ਕੋਈ ਪੈਸੇ ਨਹੀਂ ਜੁੜ ਰਹੇ ਜੀ, ਮੈਂ ਕੀ ਕਰਾਂ?
ਕੰਮ ਕੀ ਕਰਦੇ ਹੋ?
ਕਿ ਮਜ਼ਦੂਰੀ ਦਾ, ਖੇਤੀ ਦਾ ਕੰਮ ਕਰਦੇ ਹਾਂ।
ਖੇਤੀ ਦਾ ਕੰਮ ਕਰਦਾ?
ਹਾਂਜੀ, ਹਾਂ।
ਕਿਸੇ ਨਾਲ ਸੀਟ ਤੇ ਲੱਗਿਆ ਪਿੰਡ 'ਚ?
ਹਾਂਜੀ, ਕਾਲੂ ਸਹਾਰਨਾ ਜੀ।
ਕਾਲੂ ਸਰ, ਉਹ ਤੋਂ ਉਹ ਤੋਂ ਵੀ ਪੈਸੇ ਫੜੇ ਆ?
ਸੋ ਤੋਂ ਹਾਂ ਜੀ, ਸੱਠ ਹਜ਼ਾਰ ਰੁਪਏ ਫੜੀ ਬੈਠਾ ਜੀ।
ਉਹ ਵੀ ਲਾਤਾ ਮੁੰਡੇ ਤੇ?
ਹਾਂ ਲਾਤਾ ਜੀ।
ਹੁਣ ਬੇਨਤੀ ਕੀ ਕਰਦੇ ਹੋ?
ਬੇਨਤੀ ਹੈ ਜੀ, ਮੇਰੇ ਮੁੰਡੇ ਦਾ ਇਲਾਜ ਹੋ ਜੀ।
ਕਿੰਨੇ ਪੈਸੇ ਮੰਗੇ ਡਾਕਟਰ ਤੁਹਾਡੇ ਤੋਂ?
ਹੁਣ ਲੱਖ ਰੁਪਏ ਮੰਗੇ ਜੀ।
ਇੱਕ ਲੱਖ ਰੁਪਇਆ ਮੰਗਿਆ। ਵੀਰੇ, ਸ- ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਇਸ ਲੋੜਵੰਦ ਪਰਿਵਾਰ ਦੀ ਜਿੰਨੇ ਵੀ ਹੋ ਸਕਦੇ ਹੋ ਮਦਦ ਜ਼ਰੂਰ ਕਰੋ। ਗੂਗਲ ਪੇ ਨੰਬਰ ਇਹਨਾਂ ਦਾ ਦੱਸ ਦਿੱਤਾਗਾ, ਨੰਬਰ ਅਸੀਂ ਉੱਪਰ ਦੇ ਦਿੱਤਾਗਾ, ਗੂਗਲ ਪੇ ਨੰਬਰ ਦੇ ਦਿੱਤਾ ਇਹਨਾਂ ਦਾ ਵੀਰਾਂ ਦਾ। ਤੇ ਹਾਲਾਤ ਬਹੁਤ ਮਾੜੇ ਆ, ਦੋਨੇ ਪਿਓ ਪੁੱਤ ਰਹਿ ਰਹੇ ਆ। ਤੇ ਸ- ਸਿੱਖ ਸੰਗਤ ਨੂੰ ਬੇਨਤੀ ਆ, ਜੋ ਵੀ ਇਹਨਾਂ ਦੀ ਮਦਦ ਕਰ ਸਕਦਾ ਵੀਰ, ਉਹ ਜ਼ਰੂਰ ਆਪਦਾ ਜਿਹੜੇ ਹੈਗੇ ਆ ਦਸਵੰਧ ਦੇਣ।
ਇੱਕ- ਇੱਕ ਮੈਂ ਹੋਰ ਦੱਸਦਾ ਮੇਜਰ, ਜਿਹੜੇ ਘਰ ਦੇ ਵਿੱਚ ਆਪਾਂ ਹੁਣ ਖੜੇ ਆ ਨਾ, ਇੱਥੇ ਨਾ ਇਹ ਪਸ਼ੂਆਂ ਵਾਲਾ ਮੰਨੋ, ਇੱਥੇ ਨਾ ਆਪਾਂ ਪਸ਼ੂ ਬੰਨ੍ਹਦੇ ਆ।
ਹਾਂ, ਪਸ਼ੂਆਂ ਦਾ ਬਾੜਾ।
ਪਸ਼ੂਆਂ ਵਾਲਾ ਬਾੜਾ ਹੀ ਹੈ ਤੇ ਉਸ ਜਗ੍ਹਾ ਦੇ ਵਿੱਚ ਦੋਨੇ ਪਿਓ ਪੁੱਤ ਰਹਿ ਰਹੇ ਆ ਇਹ।
ਹੂੰ ਬੁਰਾ
ਬਹੁਤ ਬੁਰਾ ਹਾਲ ਹੈਗਾ ਤੇ ਜਿਹੜਾ ਵੀ ਭਰਾ ਮਦਦ ਕਰ ਸਕਦਾ ਜਰੂਰ ਕਰਿਓ। ਅਸੀਂ ਵੀ ਕਰਾਂਗੇ ਜਿੰਨਾ ਸਾਥੋਂ ਸਰਿਆ ਤੇ ਹੋਰ ਵੀ ਭਰਾ ਜਰੂਰ ਕਰਕੇ ਜਾਇਓ।
ਜੀ, ਨੰਬਰ, ਫੋਨ ਨੰਬਰ ਜ਼ਰੂਰ।
ਹਾਂ, ਨੰਬਰ ਬੋਲਦੇ ਨੇ ਜਿਹਤੇ ਇਹਨਾਂ ਦਾ ਗੂਗਲ ਪੇ ਚੱਲਦਾ ਹੈਗਾ, ਉਹ ਆਪਾਂ ਨੰਬਰ ਬੋਲਦੇ ਆ। ਜੇ ਕਿਸੇ ਨੇ ਸਿੱਧੇ ਪੈਸੇ ਪਾਉਣੇ ਹੋਣ ਤਾਂ ਬਾਈ ਨੂੰ ਪਾ ਸਕਦਾ ਹੈ। ਨੰਬਰ ਨੋਟ ਕਰ ਲਓ ਬਈ, ਅਠੱਤਰ ਅੱਠ ਸੌ ਪਚਾਸੀ ਅਠਾਰਾਂ ਤਿੰਨ ਸੌ ਬਿਆਸੀ। ਮੈਂ ਦੁਬਾਰੇ ਬੋਲਦਾ ਨਾ, ਅਠੱਤਰ ਅੱਠ ਸੌ ਪਚਾਸੀ ਅਠਾਰਾਂ ਤਿੰਨ ਸੌ ਬਿਆਸੀ। ਇਸ ਨੰਬਰ ਤੇ ਗੂਗਲ ਪੇ ਚੱਲਦਾ ਹੈਗਾ। ਜੇ ਕੋਈ ਭਰਾ ਪੈਸੇ ਪਾ ਸਕਦਾ ਤਾਂ ਇਸ ਗੂਗਲ ਪੇ 'ਚ ਪਾ ਸਕਦੇ ਹੋ।
ਹਮ ਬਾਕੀ ਅ, ਜੇ- ਜੋ ਵੀਰ ਮਦਦ ਕਰ ਸਕਦੇ ਕਰਿਓ, ਬਾਕੀ ਜਿਨ੍ਹਾਂ ਕੋਲ ਅ, ਨਹੀਂ ਮਦਦ ਕਰ ਸਕਦੇ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਹੋਰ ਦਾਨੀ ਸੱਜਣ ਕੋਲ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।